राय नहीं दी गई अंग्रेज ने हिंदू इंडिया पैदा करता मुसलमान के लिए पाकिस्तान पैदा करता पर सा एस टी पीसीबसमति मीटिंग उन्नीस सौ छियाली चुकी है तो वो कहती है कि चुनाव तो लेके जमना तक पाकिस्तान खाल अजय तक सही होना चाहिए। ਬੱਲ ਉਹਦੇ ਉੱਤੇ ਵੀ ਇਹ ਜ਼ਰੂਰੀਅਤ ਦਾ ਫੈਸਲਾ ਪਟਾਰੀਆਂ ਦੇ ਨਹੀਂ ਕੀਤਾ ਤੇ ਐਵੇਂ ਨਕਸ਼ੇ ਬਣਾ ਲਈ ਹੈ ਬਗੈਰ ਇਹ ਦੱਸਣ ਕਿ ਜਾਂ ਕੁਝ ਕਰਕੇ ਜਿਹੜਾ ਅਸੀਂ ਕਹਿੰਦੇ ਹੈ ਕਿ ਅੰਦਰ ਦੇ ਜਬੂਗਿਤ ਖਤਰ ਹੋ ਚੁੱਕੀ ਹੈ ਤੇ ਅੱਜ ਅਸੀਂ ਇਹ ਵੀ ਸੋਚ ਕਰਦੇ ਹੈ ਕਿ ਹੁਣ ਸਭ ਸੰਸਾਰਿਕ ਤੋਂ ਫੈਲਦਾ ਜਿਹੜਾ Hindu ਸੀਗਾ Musalman ਸੀ ਅੰਗਰੇਜ਼ ਸਿੱਖ ਸੀ ਉਹ ਅੰਗਰੇਜ਼ ਦੇ ਰਾਜ ਦੇ ਥੱਲੇ ਗੁਲਾਮ ਸੀ ਉਸ ਗੁਲਾਮੀ ਦੇ ਥੱਲੇ ਸਾਡੇ ਵਿੱਚ ਬਰਾਬਰੀਤਾ ਸੀ ਪਰ 1947 ਤੋਂ ਬਾਅਦ ਇਹ ਸਾਡੇ ਵਿੱਚ ਬਰਾਬਰੀਤਾ ਨਹੀਂ ਰਹੀ ਜਦੋਂ ਮੁਸਲਮਾਨ ਹੋਣ ਅੰਗਰੇਜ਼ਾ ਨੇ ਬਣਾਤਾ ਉੱਥੇ ਅੱਜ ਜਿਹੜਾ ਸਿੱਖ ਰਹਿੰਦਾ ਉਹ ਸੈਕੰਡ क्लास ਸਿਟੀਜ਼ਨ ਹੈ ਜਿਹੜਾ ਇੰਡੀਆ ਦੇ ਵਿੱਚ ਸਿਕਰੰਤ ਹੈ ਉਹ ਇਸ ਗ੍ਰਾਮ ਹਿੰਦੂ ਦੇ ਹੈ ਕਰੂ। ਸੋ ਜਨੂਰੀਅਤ ਜੇਵਾ ਸਾਡੇ ਲਈ ਮਨਾਉਣਾ ਬਹੁਤ ਬਹੁਤ ਜ਼ਰੂਰੀ ਹੈ ਕਿ ਅਸੀਂ ਬੜੀ ਸ਼ਾਨ ਸ਼ੌਕਤ ਤੇ ਨਾਲ ਕਰਾਂਗੇ ਸਾਡੇ ਮਨਾ ਰਹੇ ਹਾਂ ਤੇ ਇੱਕ ਵਰਸਾ ਵੀ ਜਮਣ ਦੀ ਅਗਲਾਸ ਕਰਾਂਗੇ ਕਿ ਭੂਸਾ ਸਾਨੂੰ ਅਮਰਤ ਸੱਤ ਤਰੀਕੇ ਦੇ ਨਾਲ ਜਿਹੜੀ ਸਾਡੀ ਜਨੂਰੀਅਤ ਰਹੀ ਹੈ ਸਾਡੇ ਤੋਂ ਹਾਰ ਕੀਤੀ ਜਾਵੇ ਮਤਲਬ ਤੁਸੀਂ ਕਹਿ ਰਹੇ ਹੋ 47 ਤੋਂ ਪਹਿਲਾਂ ਸਾਰੇ ਬਰਾਬਰ ਸੀ 47 ਤੋਂ ਬਾਅਦ ਜਿਹੜੀ ਹੈ ਬਰਾਬਰ ਖਤਮ ਹੋ ਗਈ ਹੈ ਇਹ ਕਾਰਨ ਕੀ ਹੈ ਕਾਰਨ ਕੀ ਹੈ ਕੀ ਸਮਝਦੇ ਹੋ ਵੀ ਰਾਜਨੀਤੀ ਹੈ ਸਭ ਤੋਂ ਵੱਡਾ ਕਾਰਨ ਹੈ ਹਾਂਜੀ ਕੀ ਸਮਝਦੇ ਹੋ ਰਾਜਨੀਤੀ ਹੈ ਸਭ ਤੋਂ ਵੱਡਾ ਕਾਰਨ ਹੈ ਨਹੀਂ ਮੇਰਾ ਮਤਲਬ ਬਹੁਤ ਹਿੰਦੂ ਦਾ ਰਾਜ ਹੈ ਕਿ ਪਾਕਿਸਤਾਨ ਦੇ ਵਿੱਚ ਮੁਸਲਮਾਨ ਦਾ ਰਾਜ ਹੈ ਕਿ ਸਾਡੀ ਗੱਲ ਤਾਂ ਸੁਣੀ ਨਹੀਂ ਜਾਂਦੀ ਹੁਣ ਮੋਦੀ ਸਾਹਿਬ ਇੱਥੇ ਚਿੜੀ ਦੀ ਬਿੱਖਣੀ ਦੇ ਕੇ ਗਏ ਮੇਰਾ ਮਤਲਬ ਇਹ ਹੈ ਕਿ ਸਾਡੇ 33 ਸਾਲਾਂ ਤੋਂ ਲੋਕ ਬੰਦੀ ਬਣਾ ਕੇ ਰੱਖੇ ਹੋਏ ਐ ਤੇ ਜਨਤਰੀ 20 ਸਾਲ ਜਿਆਦਾ ਤੋਂ ਜਿਆਦਾ ਕੈਦ ਹੁੰਦੀ ਹੈ ਸਾਰੇ 56 ਲੂਪਸਟਾਰਸ ਹੰਡਰਡ ਤੇ ਕਰਤਾ ਫਿਰ ਜੀਪ ਜੰਦ ਦੀ ਹੈ ਸਾਰੇ ਮੌਕਾ ਦੇ ਵਿੱਚ ਸਿੱਖਾ ਨਾ ਕਰਦੇ ਆਮ ਸਰਕਾਰ ਦਾ ਸੋ ਅੱਜ ਵੀ ਸਾਨੂੰ ਇਨਸਾਫ ਨਹੀਂ ਮਿਲਿਆ ਜਿਹੜਾ ਸਨ ਮੋਰ ਆਪਰੇਸ਼ਨ ਕੀਤਾ ਮੋਤੀ ਸਾਹਿਬ ਨੇ ਮੋਤੀ ਸਾਹਿਬ ਜੀ ਕੈਬਨਟ ਦੇ ਵਿੱਚ ਸਿਕਿਉਰਿਟੀ ਕਮੇਟੀ ਹੈ ਉਹ ਸਿਕਿਉਰਿਟੀ ਕਮੇਟੀ ਦੇ ਵਿੱਚ ਕੋਈ ਸਿੱਖ ਮੈਂਬਰ ਨਹੀਂ ਹੈ ਜਿਹਦਾ ਮਤਲਬ ਹੈ ਕਿ ਸਿਰਫ ਇੰਦੂ ਪਰਸਨਲ ਹੈ ਜਿਹੜੀ ਹੈ ਕੀ ਅਸੀਂ ਚੰਗਲਾ ਦੀਏ ਨਾ ਨਾਦ ਕੀਏ ਤੇ ਜਿਹੜੇ ਵਿੱਚ ਸਿੱਖ ਪਸੰਦਦੇ ਹੈ ਜਿੰਨਾ ਦੀ ਆਵਾਜ਼ ਹੀ ਨਹੀਂ ਆਉਂਦੀ ਜਾਂ ਉਹਨਾਂ ਦੀ ਰਹਿ ਨਹੀਂ ਲਈ ਜਾਂਦੀ ਇਹ ਬਿਲਕੁਲ ਨਜਾਇਜ਼ ਹੈ ਕਿ ਸਿੱਖ ਚਾਹੁੰਦੇ ਹੈ ਕਿ ਸਾਡੀ ਆਵਾਜ਼ ਸੁਪਰੀਮ ਕੋਰਟ ਚੁਹੀ ਹੋਏ ਅੱਜ ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਡੀਟਾ ਦਾ ਮੇਰਾ ਕਹਿਣ ਦਾ ਮਤਲਬ ਹੈ ਕਿ ਅਸੀਂ ਸਮਝਦੇ ਹਾਂ ਕਿ ਅਸੀਂ ਅੱਜ ਹਿੰਦੂ ਦੇ ਗ੍ਰਾਮ ਹੈ ਇੱਥੇ ਤੇ ਪਾਕਿਸਤਾਨ ਦੇ ਵਿੱਚ ਮੁਸਲਮਾਨ ਦੇ ਗ੍ਰਾਮ ਹੈ ਮਨਸਬ ਸਿੱਖਾਂ ਦੀ ਗੱਲ ਕਰ ਰਹੇ ਹਾਂ ਤੁਸੀਂ ਵੀ ਐਮਪੀ ਹੋ ਇਸੇ ਹਿੰਦੁਸਤਾਨ ਦੇ ਵਿੱਚ ਤੁਸੀਂ ਸੰਸਦ ਬਣੇ ਹੋ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਬਣੇ ਹੈ ਕੈਪਟਨ ਅਮਰਿੰਦਰ ਸਿੰਘ ਬਣੇ ਹੈ ਕਿਹੜੇ ਸਿੱਖਾਂ ਦੀ ਗੱਲ ਕਿਵੇਂ ਕਰ ਰਹੇ ਹੋ ਤੁਸੀਂ ਮੈਂ ਜਿਹੜੀ ਇਹ ਵਿਅਕਤੀ ਦੇ ਨਾਲ ਤੇ ਲੋਕਾਂ ਦੀ ਸਪੋਰਟ ਦੇ ਨਾਲ ਬਣਿਆ ਹੈ ਮੇਰੀ ਹਿੰਦੂਤਵ ਜਮਿੰਟਰ ਸਪੋਰਟ ਦੀ ਕਿੱਤੀ ਹੈ ਕਦੇ ਵੀ ਤੇ ਮੈਨੂੰ ਟਾਈਮ ਹੀ ਨਹੀਂ ਦਿੱਤੇ ਇਹ ਪਾਰਲਮੈਂਟ ਦੇ ਵਿੱਚ ਬੋਲਣ ਦਾ ਮਸਲਾ ਮੈਂ ਬੋਲਿਆ ਸੀਗਾ ਤੇ ਉਦੋਂ ਪੱਤਰ ਇਹ ਸਪੀਕਰ ਇੱਕ ਬੱਦਲਵਤੀ ਹੈ ਉਹਨੇ ਮੈਨੂੰ ਇਜਾਜ਼ਤ ਨਹੀਂ ਦਿੱਤੀ ਬੋਲਣ ਦੀ ਇਹ ਤਾਂ ਤੁਹਾਨੂੰ ਮੰਨਣਾ ਪਊਗਾ ਹਿੰਦੂਵਾਦ ਦਾ ਰਾਜ ਹੈ ਕਿ ਇਹ ਆਪਣਾ ਅੰਜੜਾ ਆਰਡਰ ਸਿਸਟਮ ਉੱਠ ਗਿਆ ਉਹ ਤਾਂ ਸੱਚਾ ਕੰਗਾ ਕੀ ਅਸੀਂ ਹਿੰਦੂ ਆਸਟ੍ਰੋਲੋਜੀ ਕਰੌਣਾ ਹੈਗਾ ਕਮੇਟੀ ਚੱਤਰ ਗੁੱਟ ਚਲਾ ਨਹੀਂਦਾ ਕਿ ਜੇ ਆਪਾਂ ਸਿੱਧੀ ਗੱਲ ਸਾਫ਼ ਅੱਛੀ ਨਹੀਂ ਕਰਾਂਗੇ ਲੋਕਾਂ ਕੋਲੇ ਨਹੀਂ ਪਹੁੰਚਾ ਬਗੇ ਉਹਨਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਸਿੱਖਾਂ ਦੇ ਕਾਫ ਵਿਤਕਾ ਹੋ ਰਿਹਾ ਹੈ ਤੇ ਵੀ ਇਹਨਾਂ ਦੀ ਸਾਥੀ ਹੋ ਰਹੀ ਹੈ ਤੇ ਉਹ ਗੁਲਾਮ ਲੋਕ ਹੈਗੇ ਹਨ ਮਾਨ ਸਾਹਿਬ ਕੈਨੇਡਾ ਤੇ ਅਮਰੀਕਾ ਨੇ ਦੋਸ਼ ਲਾਇਆ ਵੀ ਸਾਡੇ ਜਿਹੜੇ ਸਿਟੀਜ਼ਨ ਆ ਉਹ ਇੱਥੇ ਆ ਕੇ ਇੰਡੀਅਨ ਸਟੇਟ ਦੇ ਕਤਲ ਕੀਤੇ ਠੀਕ ਕਹਿਣਾ ਚਾਹਾਂਗਾ। ਉਹ ਤੇ ਕਰੇ ਜੀ ਵਿਲੈਟ ਦੇ ਵਿੱਚ ਵੀ ਅਰਪਾਰ ਸਿੰਘ ਖੰਡੇ ਨੂੰ ਕਤਲ ਕੀਤਾ ਗਿਆ ਹੈ ਤੇ ਪਾਕਿਸਤਾਨ ਦੇ ਵਿੱਚ ਪੰਜ ਬੜ ਤੇ ਰੋਟੇ ਨੂੰ ਕਤਲ ਕੀਤਾ ਗਿਆ ਹੈ। ਤੇ ਕੈਨੇਡਾ ਦੇ ਵਿੱਚ ਪੰਨੂ ਨੂੰ ਕੋਸ਼ਿਸ਼ ਕੀਤੀ ਸੀ ਕਿ ਉਹ ਮਾਰ ਦਿੱਤਾ ਜਾਵੇ ਤੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਕੈਨੇਡੀਅਨ ਸਿੱਖ ਸਮਾਰ ਦਿੱਤੇ ਗਏ ਹੈ ਇੰਡੀਆ ਦੀ ਡਿਡੈਂਸਟੀ ਦੀ ਚੀਜ਼ ਪਰ ਪੰਨੂ ਸਾਹਿਬ ਵਾਚ ਗਿਆ ਕਿ ਅਮਰੀਕਾ ਦੀ ਡਿਟੀਜੈਂਸ ਨੇ ਪਤਾ ਕਰ ਰਿਹਾ ਕਿ ਇਹ ਇੰਡੀਆ ਇਸ ਨੂੰ ਮਲਵਾਉਣ ਤੇ ਬੜਾ ਪੈਸਾ ਵੀ ਭੇਜ ਰਿਹਾ ਤੇ ਬੰਦੇ ਵੀ ਲੱਭ ਰਿਹਾ ਜਿਹੜੇ ਇਹਨੂੰ ਕੰਮ ਕਰਦੇ ਨੇ ਸੋ ਪੰਨੂ ਸਾਹਿਬ ਦਾ ਪਾਚ ਗਿਆ ਇੱਕ ਬੰਦਾ ਗੁੱਪਤਾ ਵੀ ਫੜਿਆ ਹੋਇਆ ਪਰ ਇੱਕ ਯਾਦਵ ਰੋਡ ਦਾ ਅਫਸਰ ਜਿਹਨੂੰ ਨੌਕਰੀ ਤੋਂ ਅੜਦਾ ਛੋਟੇ ਜਿਹੇ ਅਫਸਰ ਨੂੰ ਉਸ ਨੂੰ ਅਮਰੀਕਾ ਇੰਡੀਆ ਤੋਂ ਐਕਸਟਰੇਟ ਕਰਾਏ ਤੇ ਪੁੱਛੇ ਕਿ ਇਹ ਕਿੱਥੋਂ ਕਿੱਥੋਂ ਚੱਜੀ ਹੈ ਕਿਉਂਕਿ ਅਸੀਂ ਸਾਹਮਣੇ ਐਡ ਕੀ ਇਹ ਸਾਰੀ ਸਰਕਾਰ ਮੋਦੀ ਦੀ ਰਾਜਪ੍ਰਧ ਸੇ ਦੇ ਦੇ ਕੇ ਮਿਤ ਸ਼ਾਹ ਤੇ ਰੌਧ ਮੁਖੀ ਤੇ ਡੋਇਲ ਇਹ ਸਾਰਿਆਂ ਦੀ ਜੁਗੜੀ ਹੈਗੀ ਹੈ ਜਿਨ੍ਹਾਂ ਨੇ ਪਲੈਨ ਬੜਾਈ ਹੈ ਇਸ ਸਿੱਖਾ ਨੂੰ ਜਿਹੜੇ ਖਾਲਸਾ ਦੀ ਗੱਲ ਕਰਦੇ ਐ ਇੱਥੇ ਇੰਡੀਆ ਦੇ ਵਿੱਚ ਜਿਵੇਂ ਦੀਪ ਸਿੰਘ ਸਿੱਧੂ ਨੂੰ ਅਰੇ ਅਰੇ ਦੇ ਵਿੱਚ ਵਰਵਾਤਾ ਤੇ ਫਿਰ ਦੂਸੇ ਪਾਸੇ ਹਰੀ ਨਾਲ ਨੂੰ ਇੱਥੇ ਪੰਜਾਬ ਦੇ ਵਿੱਚ ਵਰਵਾਤਾ ਇਹ ਸਾਰੇ ਜਿਹੜੀ ਟ੍ਰਾਂਸ ਨੈਸ਼ਨਲ ਅਸੈਸੀਨੇਸ਼ਨ ਪੋਲਿਸੀ ਇੰਡੀਆ ਦੀ ਅਗੇ ਹੈ ਇਸ ਦੇ ਖਿਲਾਫ ਅਸੀਂ ਖੜੇ ਹਾਂ ਤੇ ਮੈਂ ਸਾਰੇ ਸਿੱਖ ਦੁਨੀਆ ਨੂੰ ਅਪੀਲ ਕਰਦਾ ਹਾਂ ਕਿ ਮੋਦੀ ਸਾਹਿਬ ਨੇ ਨਿਊਯਾਰਕ ਇਨ ਰਾਈਟਡ ਨੇਸ਼ਨ ਅਸੈਂਬਲੀ ਦੇ ਵਿੱਚ ਜਾਣਾ ਹੈ ਤੇ ਉੱਥੇ ਵੱਡਾ ਮਜਾਰਾ ਕੀਤਾ ਜਾਵੇ ਤੇ ਮ੍ਰਿੱਤਾ ਨੂੰ ਤਿਹਾ ਜਾਵੇ ਤੇ ਮੋਦੀ ਸਾਹਿਬ ਤੇ ਇਹਨਾਂ ਦੀ ਜੁਗਲੀ ਦੀ ਪੁੱਛਕਿਚ ਕਰੋ ਕਿ ਇਹਨਾਂ ਦੀ ਜੁਗਤ ਜਿਵੇਂ ਪਈ ਕਿ ਅਮਰੀਕਾ ਦੀ ਜਿਹੜੀ ਸੋਵਰੈਨਿਟੀ ਹੈ ਬਾਦਸ਼ਾਹੀ ਤੋੜ ਕੇ ਬ੍ਰਿਟੇ ਦੀ ਬਾਦਸ਼ਾਹੀ ਤੋੜ ਕੇ ਪਾਕਿਸਤਾਨ ਦੀ ਬਾਦਸ਼ਾਹੀ ਤੋੜ ਕੇ ਉੱਥੇ ਇੰਡੀਆ ਨੇ ਕਤਲ ਕੀਤੇ ਹੈਗੇ ਬਾਨ ਸਾਹਿਬ ਆਮ ਹੁਦੀ ਜੀ ਵੀ ਇਹ ਗੱਲ ਕਹਿ ਰਹੇ ਆ ਕਿ ਜਿਹੜਾ ਪਾਣੀ ਆ ਪਾਣੀ ਨੂੰ ਸਿੱਖਾਂ ਦਾ ਤੇ ਪਾਕਿਸਤਾਨ ਦਾ ਘਾਣ ਕਰਨ ਵਾਸਤੇ ਵਰਤਿਆ ਗਿਆ ਕੀ ਕਹਿਣਾ ਚਾਹੂੰਗਾ ਬਿਲਕੁਲ ਠੀਕ ਹੈ ਇਹ ਮੇਰੇ ਮਤਲਬ ਇਹ ਤਾਂ ਇਹ ਯੂਨ ਦੇ ਹੱਥ ਦੇ ਵਿੱਚ ਛੋੜਨਾ ਚਾਹੀਦਾ ਹੈ ਯੂਨ ਦੀ ਬਿਲਡਿੰਗ ਦੇ ਹੱਥ ਦੇ ਵਿੱਚ ਛੋੜਨਾ ਚਾਹੀਦਾ ਹੈ ਕਿਉਂਕਿ ਜਿਹੜੀਆਂ ਡੈਮਸ ਹੈਗੀਆਂ ਇਹ ਆਪਣੀਆਂ ਆਪ ਖੜਾ ਤੇ ਬੋਮ ਡੈਮ ਤੇ ਡੀਲੀਟ ਸੌਗਰ ਡੈਮ ਤੇ ਤੇ ਉਹ ਦੂਸਰੇ ਡਰੇ ਆਦੀ ਉਹ ਦੇ ਛੱਡ ਦੇ ਤੇ ਸਾਰਾ ਪੰਜਾਬ ਪਾਕਿਸਤਾਨ ਦਾ ਤੇ ਇੱਥੇ ਦਾ ਪੰਜਾਬ ਸਾਰੇ ਹਿੰਦੂ ਅਸਾਈ ਸਾਰੇ ਰੁੜ ਜਾਣਗੇ ਤੇ ਇਹ ਤਾਂ ਐਟਮ ਬੋਮ ਵਰਗਾ ਸ਼ਸਤਰ ਇੰਡੀਆ ਦੇ ਕੋਲ ਹੈਗਾ ਇਸ ਨੂੰ ਹਾਈਡਰੋਲੋਜੀਕਲ ਔਰ ਕਹਿੰਦੇ ਹੈ ਅੰਗਰੇਜ਼ੀ ਦੇ ਵਿੱਚ ਤੇ ਅਸੀਂ ਤਾਂ ਬੜੇ ਚਿਰ ਦਾ ਪ੍ਰੋਪਗੈਂਡਾ ਕਰ ਰਹੇ ਹੈ ਕਿ ਇਹਦੇ ਤੇ UN ਦਾ ਕਬਜ਼ਾ ਹੋਣਾ ਚਾਹੀਦਾ ਮਨਸਬ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤੇ ਜਾ ਰਹੇ ਪਰ ਦੂਜੇ ਪਾਸੇ ਡੇਰੇ ਦੀ ਗੱਲ ਕੀਤੀ ਹੈ ਸੌਦਾ ਸਾਧ ਨੂੰ ਪ੍ਰੋਲ ਦਿੱਤੇ ਜਾਂਦੇ ਕਿਵੇਂ ਦੇਖਦੇ ਹੋ ਉੱਤਰੀ ਇੰਕਤਵਾਦੀ ਵਰਦੀਆਂ ਜਿਹੜੇ ਜਗਤਨਾਣ ਕਰਦੇ ਆ ਨਾ ਫਾਪੂ ਉੱਚੀ ਨਾ ਆਸਰਾ ਆਸਰਾ ਉਹਨੂੰ ਵੀ ਦੇਲ ਦਿੱਤੀ ਹੈ ਇਹ ਤਾਂ ਹੁਣ ਇੰਕਤਵਾਦੀ ਪਾਲਿਸੀ ਹੈ ਕਿ ਜਿਹੜੇ ਜਗਤਨਾਣ ਕਰਦੇ ਆ ਉਹਨਾਂ ਛੱਡ ਦਿੱਤਾ ਜਿਹੜੇ ਸਿੱਖ ਹੈ ਉਹਨਾਂ ਨੂੰ ਗੁੰਮ ਕਰ ਦਿੱਤਾ ਕਹਿ ਸਕਦੇ ਵੋਟਾਂ ਦਾ ਸਟ੍ਰੰਥ ਸਾਰਾ ਜੀ ਵੋਟਾਂ ਦਾ ਤਾਂ ਕੋਈ ਸਟ੍ਰੰਥ ਨਹੀਂ ਕਰੇ ਸੋਚ ਹੈ ਇੰਕਤਵਾਦੀ ਉਹਨਾਂ ਦਾ ਨਹੀਂ ਹੈ ਸੋਚ ਆ ਰਹੀ ਮੇਰੇ ਨੂੰ ਕਿ ਸੋਚ ਹੈ ਉਹ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਹੈ ਜੀ ਸਿੱਖ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਸਾਡੀ ਆਪਣੀ ਬਾਹਰ ਚ ਖੜਾ ਦੇ ਆ ਅੱਜ ਅਸੀਂ ਬਹੁਤ ਵੱਡਾ ਕੰਮ ਕਰ ਰਹੇ ਹਾਂ ਕਿਹਾ ਹੋਇਆ ਦੇਖੋ ਜਿੱਥੇ ਉਹ ਅੱਜ ਆਵਾਜ਼ ਦੇ ਖਾਸ ਸਥਿਤੀਆਂ ਆਏ ਹੋ ਉਸ ਨੂੰ ਰੋਟੇਟ ਕਰਨ ਦੇ ਲਈ ਜਿਹੇ ਕੰਦੇ ਜਿੱਥੇ ਦਾ ਸਾਹ ਦੇ ਸਾਡੀ ਹਿੰਮਤ ਹੈ ਤੇ ਜਿਹੜੀ ਬੰਦੀ ਸਿੰਘ ਬੜੇ ਹੋਏ ਹੈ ਤੇ ਜੀ ਸਾਡੇ ਉਹਨਾਂ ਨੂੰ ਛੱਡ ਕੇ ਰੱਖਣਾ ਚਾਹੀਦਾ ਤੇ ਜਿਹੜੇ ਜਿਹੜੇ ਪ੍ਰਾਈਮ ਮਿਨਿਸਟਰ ਤੇ ਹੰਗਰੀ ਦੀ ਜੰਗ ਜਿਹੜੇ ਕਰਤਪ ਕਰਵਾਏ ਉਹਨਾਂ ਨੂੰ ਦੇਸ਼ ਦਾ ਕਟੜਾ ਫੈਸਲਾ ਚਾਹੀਦਾ ਮੇਰੇ ਖਿਆਲ ਨੂੰ ਚੀਜ਼ ਗੈਰ ਤੋਂ ਪਾਕਿਸਤਾਨ ਨੂੰ ਕਿਉਂਕਿ ਹੰਗਰੀ ਉਹਨਾਂ ਨੇ ਉਹਨਾਂ ਮੁਲਕਾਂ ਦੀ ਬਾਤ ਚਾਹੀਤ ਹੋ ਕੇ ਸਿੱਖਣ ਨੂੰ ਪ੍ਰਤਿਕ ਕਰ ਦਿੱਤੀ ਅਮਾਜਾ ਪ੍ਰਵਾਸੀਆਂ ਨੂੰ ਲੈ ਕੇ ਕਾਫੀ ਸਵਾਲ ਉੱਠ ਰਹੇ ਨੇ ਹਿਆਰਪੁਰ ਦੇ ਵਿੱਚ ਇੱਕ ਬੱਚੇ ਦਾ ਕਤਲ ਹੋਇਆ ਸੀ ਉਸ ਨੂੰ ਲੈ ਕੇ ਆਵਾਜ਼ ਉੱਠ ਰਹੀ ਹੈ ਕਿ ਪ੍ਰਵਾਸੀਆਂ ਨੂੰ ਇੱਥੋਂ ਕੱਢਿਆ ਜਾਵੇ ਸਾਰੇ ਪਰਵਾਸੀ ਤਾਂ ਆਪਾਂ ਨਹੀਂ ਕਹ ਸਕਦੇ ਕਿ ਸਾਰੇ ਦੋਸ਼ੀ ਹੈਗੇ ਪਰ ਜਿੰਨੇ ਵੀ ਪਰਵਾਸੀ ਜਿੱਥੇ ਕੰਮ ਕਰਦੇ ਜਿਵੇਂ ਤਾਂ ਅਧਿਕਾਰੀ ਆਉਂਦੇ ਹੈ ਤਾਂ ਤਾਂਦਾਰਾਂ ਦੇ ਕੋਲੇ ਆਉਂਦੇ ਹੈ ਹਰੇਕ ਤਾਂਦਾਰ ਤੇ ਜਿਵੀਦਾਰ ਜਿਹੜਾ ਉਹਨਾਂ ਨੂੰ ਦਿਹਾੜੀ ਦਿੰਦਾ ਉਹਦਾ ਫਰਜ਼ ਪੈਂਦਾ ਹੈ ਕਿ ਉਹਦੀ ਰਿਪੋਰਟ ਰੀਸਟਰੀ ਕੋਲੇ ਦਰਜ ਕਰੇ ਕਿ ਇਹ ਕਿੱਥੇ ਆਇਆ ਹੈ ਕਿੱਥੇ ਰਹਿਣਾ ਤੇ ਕਿੱਥੇ ਤੇ ਕਿਹੜੀ ਜਗ੍ਹਾ ਦੇ ਵਿੱਚ ਰਹਿ ਰਿਹਾ ਹੈ ਸ਼ਹੀ ਹੈ ਤੇ ਉਹਦੇ ਤੇ ਪੁਲਿਸ ਐਕਸ਼ਨ ਲਾਉਂਗੀ ਤੇ ਉਹ ਸੂਕਤੋਂ ਮਤਲਬ ਚੱਲਣਗੇ ਤੇ ਇਹ ਮੇਰਾ ਮਸਲਾ ਹੈ ਕੀ ਇਹ ਇਹ ਕਿਸੇ ਨੇ ਇਸ ਤਰ੍ਹਾਂ ਦਾ ਕੰਮ ਕੀਤਾ ਸੀ ਬੜੀ ਦੁਖੀ ਹੈ ਤੇ ਜਿਹੜੇ ਮੈਸੰਜਰ ਨੇ ਵੀ ਇਹ ਕੱਪੜਾ ਬਹੁਤ ਛੇ ਲਾਏ ਹੋਏ ਹੈ ਤਾਂ ਇਹ ਸਟੀਚ ਜਿਹੜੀ ਖਰਾਬ ਹੋ ਰਹੀ ਹੈ ਇਹ ਸੁਧਾਰਨਾ ਚਾਹੀਦਾ ਹੈ ਤੇ ਜਿਹੜੀ ਇਹ ਲੈਂਡ ਫੂਡ ਇੰਪੋਲਿਸੀ ਜੀ ਗਵਰਨਮੈਂਟ ਦੀ ਜਿਹੜੀ ਖਤਮ ਹੋ ਗਈ ਉਹਦੇ ਵਿੱਚ ਇਹ ਸੀ ਕਿ ਅਸੀਂ ਬਸਤੀਆਂ ਸ਼ਹਿਰਾਂ ਦੇ ਨਾਲ-ਨਾਲ ਪਾਤੀਏ ਤੇ ਜਿਹੜੀ ਸਿੱਖ ਖਾਲਸਾ ਮੰਗਦੇ ਐ ਇਹਨਾਂ ਦੀ ਥਾਂ ਵਿਹਾਰ puri sa Madhya pathe to ਲੋਕੀ ਪ੍ਰਵਾਸੀ ਬਿਠਾ ਦਈਏ ਜਿਹੜੀ ਸਿੱਖਾਂ ਦੀ ਗਿਣਤੀ ਪੰਜਾਬ ਦੇ ਵਿੱਚ ਘਟ ਗਈ। ਜੋ ਜੀ